ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਭਾਰਤ ਸਰਕਾਰ ਦੀ ਹਦਾਇਤਾਂ ਅਨੁਸਾਰ ਬ੍ਰਹਮਾ ਕੁਮਾਰੀ ਈਸ਼ਵਰੀਆ ਵਿਸ਼ਵ ਵਿਦਿਆਲਿਆ ਮੁੱਦਕੀ ਵੱਲੋਂ ਨਸ਼ੇ ਛੋੜ ਕੇ ਕੋਹੜ ਵਡੋ ਦਾ ਪ੍ਰਚਾਰ ਕੀਤਾ ਗਿਆ। ਬ੍ਰਹਮਾ ਕੁਮਾਰੀ ਈਸ਼ਵਰੀਯ ਵਿਸ਼ਵ ਵਿਦਿਆਲਿਆ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਰੋਕਣ ਲਈ ਪ੍ਰੇਰਿਤ ਕੀਤਾ ਗਿਆ। ਪਿੰਡਾਂ ਸ਼ਹਿਰਾਂ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਕੱਢਣ ਲਈ ਪ੍ਰਚਾਰ ਕੀਤਾ ਗਿਆ। ਲੋਕਾਂ ਨੂੰ ਕਿਹਾ ਕਿ ਨਸ਼ੇ ਕਰਨ ਦੀ ਬਜਾਏ ਪਰਮਪਿਤਾ ਪਰਮਾਤਮਾ ਦਾ ਨਾਮ ਜਪੋ। ਨੌਜਵਾਨ ਨਸ਼ਿਆਂ ਦੀ ਭੇਟ ਚੜ੍ਹਨ ਕਾਰਨ ਕੇ ਨੌਜਵਾਨੀ ਖਤਮ ਹੋ ਰਹੀ ਹੈ। ਨਸ਼ਾ ਇੱਕ ਬਿਮਾਰੀ ਦਾ ਘਰ ਹੈ। ਨਸ਼ੇ ਕਾਰਨ ਕਈ ਤਰ੍ਹਾਂ ਦੀ ਬਿਮਾਰੀਆਂ ਲੱਗਦੀਆਂ ਹਨ। ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਹੈ। ਜਦੋਂ ਬ੍ਰਹਮਾ ਕੁਮਾਰੀ ਜੀ ਨਾਲ ਪੱਤਰਕਾਰਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਭਾਰਤ ਸਰਕਾਰ ਵੱਲੋਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਪਰਮਾਤਮਾ ਨੂੰ ਯਾਦ ਕਰਨ ਲਈ ਸੱਦਾ ਦਿੱਤਾ ਗਿਆ ਹੈ। ਮੁੱਦਕੀ ਤੋਂ ਪ੍ਰੇਮ ਮਨਚੰਦਾ ਦੀ ਰਿਪੋਰਟ।
ਹਾਂਜੀ, ਸੰਸਥਾ ਨੇ ਜਿਹੜੇ ਅੱਜ ਤੁਹਾਨੂੰ ਇੱਥੇ ਤੁਹਾਡੀ ਦੇਖ ਰੇਖ ਹੇਠ ਜੋ ਅੱਜ ਇੱਥੇ ਲੋਕਾਂ ਨੂੰ ਜਾਗਰਤ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਜੀ ਇਹ ਕੈਂਪ ਲਾਇਆ ਸੀ ਅੱਜ ਬ੍ਰਹਮਾ ਕੁਮਾਰੀ ਜੀ, ਉਹ ਸੰਸਥਾ ਨਸ਼ਾ ਤੋਂ ਲੋਕਾਂ ਨੂੰ ਜਾਗਰੂਕ ਕੀਤਾ, ਸਾਰੇ ਸੀਨੀਅਰ ਮੋਸਟ ਬੰਦੇ ਬੁਲਾ ਕੇ ਵੀ ਕਿਵੇਂ ਕਿਵੇਂ ਨਸ਼ੇ ਨਾਲ ਕੀ ਕੀ ਬਿਮਾਰੀਆਂ ਲੱਗਦੀਆਂ ਨੇ, ਕੀ ਕੀ ਪ੍ਰੋਬਲਮ ਆਉਂਦੀਆਂ ਨੇ, ਇਹਨਾਂ ਨੂੰ ਤੁਸੀਂ ਇਹ ਪਿਕਚਰ ਦੇਖ ਕੇ ਤੇ ਤੁਸੀਂ ਨਸ਼ਿਆਂ ਤੋਂ ਦੂਰ ਰਹੋ। ਇਹਨਾਂ ਦਾ ਇਹੀ ਸੰਦੇਸ਼ ਹੈ ਜੀ ਕਿ ਲੋਕਾਂ ਨੂੰ ਆਪਾਂ ਮੁੱਦਕੀ ਵਾਸੀਆਂ ਨੂੰ ਇਹ ਅਪੀਲ ਕੀਤੀ ਆ ਵੀ ਇਹ ਚੀਜ਼ਾਂ ਦੇਖ ਕੇ ਤੁਸੀਂ ਨਸ਼ਿਆਂ ਤੋਂ ਦੂਰ ਰਹੋ ਤੇ ਸਾਡਾ ਸਹਿਯੋਗ ਕਰੋ। Thank you.
ਇਹ ਸਾਡੀ ਮਾਊਂਟ ਆਬੂ ਹੈੱਡ ਆਫਿਸ ਤੋਂ ਰਥ ਯਾਤਰਾ ਆਈ ਹੈ। ਇਹ 22 ਵੈਨਾਂ ਸਾਡੀਆਂ ਹੈੱਡ ਆਫਿਸ ਤੋਂ ਚੱਲੀਆਂ ਹੋਈਆਂ, ਜਿਹੜੀਆਂ ਕਿ ਸਾਰੇ ਭਾਰਤ ਨੂੰ ਨਸ਼ਾ ਮੁਕਤ ਬਣਾਉਣ ਦਾ ਸੰਕਲਪ ਕੀਤਾ ਹੈ। ਇਹ ਗਲੀ ਗਲੀ, ਮੁਹੱਲੇ, ਹਰ ਸਕੂਲ, ਕਾਲਜ ਨੂੰ ਕਵਰ ਕਰਦੀਆਂ ਹੋਈਆਂ, ਹਰ ਪੁਲਿਸ ਸਟੇਸ਼ਨ, ਬੱਸ ਅੱਡਾ, ਜਿੱਥੇ ਵੀ ਰੌਣਕ ਹੈ, ਜਿੱਥੇ ਵੀ ਲੋਕਾਂ ਨੂੰ ਸਮਝਾਇਆ ਜਾ ਸਕਦਾ ਹੈ, ਉਹ ਅਸੀਂ ਇਹ ਨਸ਼ਾ ਮੁਕਤ ਅਭਿਆਨ ਦਿਖਾ ਰਹੇ ਹਾਂ ਇਹਨਾਂ ਨੂੰ ਇੱਕ ਵੀਡੀਓ ਦੁਆਰਾ। ਇੱਕ ਕੁੰਭਕਰਨ ਦੀ ਝਾਂਕੀ ਹੈ, ਜਿਹਦੇ ਵਿੱਚ ਦਿਖਾਇਆ ਕਿ ਇਨਸਾਨ ਕੁੰਭਕਰਨ ਦੀ ਨੀਂਦ 'ਚ ਸੁੱਤਾ ਪਿਆ, ਅਗਿਆਨਤਾ ਦੀ ਨੀਂਦ ਵਿੱਚ ਸੁੱਤਾ ਪਿਆ, ਉਸ ਨੂੰ ਜਗਾਉਣਾ ਹੈ, ਗਿਆਨ ਦੇ ਦੁਆਰਾ ਜਗਾਉਣਾ ਹੈ। ਅਸੀਂ ਅਲਬੇਲੇਪਨ ਦੀ ਨੀਂਦ ਤੋਂ ਜਾਗਣਾ ਹੈ, ਅਗਿਆਨਤਾ ਦੀ ਨੀਂਦ ਤੋਂ ਜਾਗਣਾ ਹੈ। ਤੇ ਸਾਡਾ ਇਹੀ ਸੰਕਲਪ ਹੈ ਕਿ ਸਾਡਾ ਪੰਜਾਬ, ਸਾਡਾ ਦੇਸ਼, ਸਾਡਾ ਭਾਰਤ ਨਸ਼ਾ ਮੁਕਤ ਬਣੇ। ਅਸੀਂ ਭੈਣਾਂ ਵੀ ਇਹੀ ਸੰਕਲਪ ਕਰਦੀਆਂ ਕਿ ਅਸੀਂ ਜਿੰਨਾ ਹੋ ਸਕੇ ਇਹ ਸੇਵਾ ਕਰਾਂਗੀਆਂ ਤੇ ਆਪਣੇ ਦੇਸ਼ ਨੂੰ ਨਸ਼ਾ ਮੁਕਤ ਬਣਾਵਾਂਗੇ।
ਇਹ ਕਿਹੜੀ ਸੰਸਥਾ ਵੱਲੋਂ ਕੀਤਾ ਗਿਆ ਜੀ ਉਪਰਾਲਾ?
ਇਹ ਪ੍ਰਜਾਪਿਤਾ ਬ੍ਰਹਮਾ ਕੁਮਾਰੀ ਈਸ਼ਵਰੀਯ ਵਿਸ਼ਵ ਵਿਦਿਆਲਿਆ ਹੈ। ਆਪਣੇ ਮੁੱਦਕੀ 'ਚ ਵੀ ਹੈ, ਸਾਰੇ ਪੰਜਾਬ 'ਚ, ਹਰ ਪਿੰਡ ਪਿੰਡ ਵਿੱਚ ਵੀ ਹੈ ਤੇ ਉੱਥੇ ਭੈਣਾਂ ਸਮਰਪਿਤ ਰੂਪ 'ਚ ਆਪਣੀਆਂ ਸੇਵਾਵਾਂ ਦੇ ਰਹੀਆਂ।